ਹਿੰਗੇ ਇਹਦਾ ਕੰਨ ਜਿਹੜਾ ਇਹ ਅਣੁਛੇਤੇ ਬੰਦੇ تین ਜਿਹੜੇ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰਕੇ ਤੇ ਜਿਸ ਸੰਬੰਧੀ ਮੁਕੱਫਰ ਸਥਾਨਾ ਮਹਿਤਾ ਵੱਲੋਂ ਮਕਦਮਾ ਦਰਜ ਕੀਤਾ ਗਿਆ ਤਫ਼ਤੀਸ਼ ਜਾਰੀ ਹੈ ਜੋ ਵੀ ਸਾਹਮਣੇ ਤੱਥਾਂ ਦੇ ਮੁਤਾਬਕ ਕਰ ਰਹੀ ਹੈ ਮੁਜਲੇ ਦੇ ਚਿੰਦ ਕੋਈ ਪੁਰਾਣੀ ਰੰਜਿਸ਼ ਸੀ ਜਾਂ ਸਰ ਕੋਈ ਝਗੜਾ ਕਰਦਾ ਪਿਆ ਸੀ ਇਹਦੇ ਬਾਰੇ ਜਿਹੜੇ ਇਸ ਮਕਦਮੇ ਦੇ ਤਫ਼ਤੀਸ਼ੀ ਜਾਂ ਮਿਰ ਤੋਂ ਸੀਨੀਅਰ ਅਫਸਰੀ ਦੱਸ ਸਕਦੇ ਕੌਣ ਹੈਗੇ ਸੀ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਵਾ ਤੇ ਸਾਨੂੰ ਇਹ ਨਤੀਜੇ ਬਾਰੇ ਤਰਤੀਸ ਜਾਰੀ ਹੈ ਕਾਰਵਾਈ ਮੁਕਦਮਾ ਦਰਜ ਕੀਤਾ ਵਾ ਤੋ ਤੀ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕਦਮਾ ਜਿਹੜਾ ਸਸ ਦੋਸ਼ੀ ਜਿਹੜੇ ਨਹੀਂ ਜਨਾਬ ਨੂੰ ਨਾਮ ਨਾਮ ਖੁਦ ਪਛਾਣ ਹੋ ਭਾਈ ਉਹਨਾਂ ਦੀ ਤੀ ਜਾਰੀ ਹੈ ਬਾਕੀ ਸੀਨੀਅਰ ਅਫਸਰ ਕਰ ਰਹੇ ਨੇ ਪਰਿਵਾਰ ਵੱਲੋਂ ਕੀ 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 ਕਹਿ ਰਹੇ ਪਰਿਵਾਰ ਕੀ ਕੋਈ ਰੰਜਿਸ਼ ਕੋਈ ਪੁਰਾਣੀ ਕਿਸੇ ਦਿਨ ਹੁੰਦੀ ਸੀ ਉਹ ਸਾਰੇ ਅਫਸਰ ਜਿਹੜੇ ਤਰਤੀਸ ਕਰ ਰਹੇ ਹਨ ਜੋ ਵੀ ਗੱਲ ਸਾਹਮਣੇ ਆਉਗੀ ਉਸ ਮੁਤਾਬਕ ਕਾਰਵਾਈ ਚੱਲੇਗੀ ਕੀ ਸਿਰ ਵੀ ਕੈਮਰੇ ਖਿਡਾ ਲਈ ਯਾਰ ਆਸ-ਪਾਸ ਕਿਤੇ ਜਾ ਰਹੇ ਸਾਰੇ ਹਫਸਲ ਕਰ ਰਹੇ ਕੋ ਮੇਰਾ ਭਤੀਜਾ ਹੀ ਜਗਰਾਸ ਹੈ ਕੱਲ ਸਾਡੇ ਇੱਥੇ ਪਿੰਡ ਤੇ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਰੀ ਦਿਹਲੀ ਸਾਮਾ ਨੂੰ ਘਰ ਆਇਆ ਘਰੋਂ ਫੇਰ ਉਹ ਆਪਸੇ ਜਾ ਰਿਹਾ ਸੀਗਾ ਰਸਤੇ ਤੇ ਤਿੰਨ ਨੌਜਵਾਨ ਮਿਲੇ ਆ ਮੋਟਰਸਾਈਕਲ ਦੇ ਅੱਗੇ ਉਹਦੇ ਜਨੇ ਉਹਨਾਂ ਨੂੰ ਆਵਾਜ਼ ਮਾਰੀਆ ਉਹ ਅੱਗੇ ਹੱਥ ਮਲਾਉਣ ਲੱਗਾ ਉਹਨਾਂ ਚਸ਼ਮਦੀਦ ਕੋ ਆਹ ਦੱਸ ਦੇ ਤੇ ਉਹਨਾਂ ਅੱਗੇ ਉਹ ਫੇਰਨ ਕਰਤੀ ਪਹਿਲੀ ਗੋਲੀ ਉਹਦੇ ਗਿੱਟੇ ਤੇ ਵੱਜੀ ਆ ਤੁਹਾ ਡਿੱਗ ਪਿਆ ਤੇ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ ਫਿਰ ਇੱਥੋਂ ਕੋਈ ਨੌਜਵਾਨਾਂ ਨੂੰ ਚੁੱਕ ਕੇ ਤੇ ਮੱਥੇ ਵਾਲ ਖੜਿਆ ਉਹਨਾਂ ਨੂੰ ਜਵਾਬ ਦਿੱਤਾ ਫਿਰ ਹੋਠੀ ਲੱਗ ਗਿਆ ਤੇ ਹੋਠੀ ਜਾ ਕੇ ਉਹ ਪੂਰਾ ਹੋ ਗਿਆ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਲੱਤ ਪਾਉਣੀ ਚਾਹੀਦੀ ਆ ਤੇ ਮਾੜੀ ਮਾੜੀ ਗੱਲ ਤੋਂ ਨਾ ਕੋਈ ਇਹਨਾਂ ਦੀ ਜ਼ਮੀਨਾਂ ਦੇ ਰੋਲੇ ਨਾ ਕੋਈ ਪੈੜੀ ਬੰਨਾ ਉਹਦੇ ਵਟ ਦਾ ਰੋਲਾ ਤੇ ਮਾੜੀ ਜੀ ਗੱਲ ਦੇ ਇੱਕ ਦੂਜੇ ਨੂੰ ਗੋਲੀਆਂ ਮਾਰ ਦਿੰਦੇ ਜੋ ਇਦਾਂ ਨਹੀਂ ਹੋਣਾ ਚਾਹੀਦਾ ਕਿੰਨੀ ਕੁ ਉਮਰ ਸੀ ਤੇ ਕੀ ਵਿਆਹੀ ਸੀ ਹਾਂਜੀ ਥੋੜਾ ਜਿਹਾ 27 24 ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ 30 ਕੁ ਸਤੀ 32 ਸਾਲ ਉਮਰ ਹੈਗੀ ਤੇ ਖੇਤੀਬਾੜੀ ਕਰਦਾ ਸੀ ਝੋਨਾ ਲਾਇਆ ਵਾ ਕੋਈ ਗੱਲ ਨਹੀਂ ਇਹੋ ਜੀ ਬੱਚਾ ਵੀ ਹੈ ਕੋਈ ਨਹੀਂ ਬੱਚਾ ਜਿਹਾ ਕੋਈ ਨਹੀਂ 24 ਫਰਵਰੀ ਨੂੰ ਵਿਆਹ ਹੋਇਆ ਬੱਚਾ ਜਿਹਾ ਕੋਈ ਨਹੀਂ ਹੈ ਫੈਮਿਲੀ ਦੇ ਵਿੱਚ ਕੌਣ ਕੌਣ ਹੈ ਕਵਰੇਜ ਹੈ ਇੱਕ ਪਤੀ ਜੀ ਆ ਮਮੀ ਆ ਉਹਦੀ ਘਰ ਦੀ ਆ ਤੇ ਭਰਾ ਇੱਕ ਵੱਡਾ ਆ ਈ ਮੰਨ ਕਰਦੇ ਹੁਣ ਤੱਕ ਕੋਈ ਸੀਸੀਟੀਵੀ ਕੈਮਰੇ ਦੀ ਫੁਟੇਜ ਆਈ ਨਹੀਂ ਸਾਨੂੰ ਫੁਟੇਜ ਤੇ ਆਈ ਆ ਪੁਲਿਸ ਵੇਖੋ ਵੈਰੀਫਾਈ ਕੀ ਕਰਦੀ ਆ ਬੰਦੀਆਂ ਦੀ ਪਛਾਣ ਕਰਦੀ ਆ ਅਰੈਸਟ ਕਰਦੀ ਕੀ ਕਰਦੀ ਕੀ ਨਹੀਂ ਕਰਦੀ ਇਹ ਤਾਂ ਹੁਣ ਪੁਲਿਸ ਦਾ ਕੰਮ ਆਗੇ ਪੁਲਿਸ ਅਧਿਕਾਰੀ ਪਹੁੰਚ ਗਏ ਸੀ ਮੈਨੂੰ ਮੈਨੂੰ ਮੈਂ ਉਹਦਾ ਕਦੇ ਗਿਆ ਮੈਨੂੰ ਤਾਂ ਰਾਤ ਦੇ 1 ਵਜੇ ਪਤਾ ਲੱਗਾ ਮੈਂ ਫੇਰ ਸਵੇਰੇ ਆ ਉਹਦਾ ਰਾਤੀ ਪਹੁੰਚ ਗਏ ਸੀ ਪੁਲਿਸ ਅਧਿਕਾਰੀ ਜੀ ਤੇ ਦੋ ਕੁ ਵਜੇ ਰਾਤ ਕਰ ਵੀ ਆਇਆ ਸੀ ਹਸਪਤਾਲ ਪਹੁੰਚ ਗਏ ਸੀ ਪੁਲਿਸ ਕੋਈ ਹੁਣ ਤੱਕ ਗ੍ਰਿਫਤਾਰੀ ਨਹੀਂ ਆਏ ਤਾਂ ਕਿ ਕੋਈ ਗ੍ਰਿਫਤਾਰੀ ਹੋਈ ਈ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਜਿਹਨਾਂ ਦੇ ਆ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਕਾਲ ਯੂਨੀਵਰਸਿਟੀ ਫੀ ਕੀਤੀ ਜਾਵੇ ਤੇ